भगवान की जय। श्री परमहंस दयाल गुरु महाराज की जय। श्री नंगल ब्याला गुरु महाराज की जय। परमपुरी शाहपुर चंडी सरकार की जय। उमापति महादेव की जय। सियावर रामचंद्र महाराज की जय। पवन सुत हनुमान की जय।
ਜੀ, ਤੁਸੀਂ ਦੇਖ ਰਹੇ ਹੋ Punjab JK news, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਅੱਜ ਮਾਤਾ ਤੁਲਸੀ ਜੀ ਦਾ ਵਿਆਹ ਬੜੇ ਹੀ ਧੂਮਧਾਮ ਦੇ ਨਾਲ ਕੋਲੀਆਂ ਪਿੰਡ ਦੇ ਵਿੱਚ ਜਿਹੜਾ ਆ ਮਨਾਇਆ ਗਿਆ ਹੈਗਾ। ਦੱਸ ਦਈਏ ਕਿ ਲਗਾਤਾਰ ਜਿਹੜੀ ਆ ਪਿੰਡ ਦੇ ਅ, ਜਿਹੜੀਆਂ ਔਰਤਾਂ ਸਨ, ਉਹਨਾਂ ਵੱਲੋਂ ਗੁਰੂ ਮਹਾਰਾਜ ਦਾ ਜਿਹੜਾ ਗੁਣਗਾਨ ਗਾ ਕੇ, ਲਗਾਤਾਰ ਤੁਲਸੀ ਦੇਵੀ ਦੇ ਗੁਣਗਾਨ ਗਾ ਕੇ ਜਿਹੜਾ ਆ ਇੱਕ ਪ੍ਰਭਾਤ ਫੇਰੀ ਜਿਹੜੀ ਸਵੇਰੇ ਰੋਜ਼ਾਨਾ ਕੱਢੀ ਜਾਂਦੀ ਸੀ। ਗੱਲ ਕਰੀਏ ਤਾਂ ਅੱਜ ਜਿਹੜਾ ਆ ਨੰਗਲੀ ਮਹਾਰਾਜ ਦਾ ਦਰਬਾਰ ਜਿਹੜਾ ਇੱਥੇ ਕੋਲੀਆਂ ਪੰਪ ਦੇ ਕੋਲ ਬਣਿਆ ਹੋਇਆ ਹੈਗਾ, ਉੱਥੇ ਬੜੇ ਹੀ ਚਾਵਾਂ ਦੇ ਨਾਲ ਜਿਹੜਾ ਉਹਨਾਂ ਦਾ ਹਾਰ ਸ਼ਿੰਗਾਰ ਕਰਕੇ ਜਿਹੜਾ ਆ ਅੱਜ ਤੁਲਸੀ ਮਾਤਾ ਦਾ ਵਿਆਹ ਕੀਤਾ ਗਿਆ ਹੈਗਾ। ਉੱਥੇ ਤੁਸੀਂ ਮੇਰੇ ਪਿੱਛੇ ਤਸਵੀਰਾਂ ਲਗਾਤਾਰ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਆ ਸੰਗਤਾਂ ਗੁਣਗਾਨ ਗਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਸਨ। ਗੱਲ ਕਰੀਏ, ਇਹਨਾਂ ਵਿੱਚ ਬਹੁਤ ਉਤਸ਼ਾਹ ਹੈਗਾ। ਅ, ਲੰਗਰ ਪਾਣੀ ਦਾ ਪ੍ਰਬੰਧ ਵੀ ਜਿਹੜਾ ਜਿੰਨਾ ਕੁ ਹੋ ਸਕੇ ਉਹਨਾਂ ਵੱਲੋਂ ਕੀਤਾ ਗਿਆ ਹੈਗਾ। ਤੇ ਦੂਰ ਦਰਾਜ਼ ਤੋਂ ਬਾਹਰ ਦੀ ਗੱਲ ਕਰੀਏ, ਪਠਾਨਕੋਟ ਤੋਂ ਲੈ ਕੇ ਚਾਹੇ ਜੈਨਕੇ ਦੀ ਨਗਰੀ ਤੱਕ ਜਿਹੜੇ ਲੋਕ ਜਿਹੜੇ ਇੱਥੇ ਪਹੁੰਚੇ ਹੈਗੇ ਨੇ। ਉੱਥੇ ਹੀ ਦਰਬਾਰ ਦੇ ਜਿਹੜੇ ਮੁਖੀਆ ਸਨ, ਸੇਵਕ ਸਨ, ਜਿਹੜੇ ਸੰਤ ਮਹਾਰਾਜ ਸਨ, ਜਿਨ੍ਹਾਂ ਜਿਹੜੇ ਇੱਥੇ ਸੇਵਾ ਕਰ ਰਹੇ ਸਨ, ਉਹਨਾਂ ਨਾਲ ਗੱਲਬਾਤ ਕੀਤੀ ਹੈਗੀ। ਉਹਨਾਂ ਨੇ ਮੈਸੇਜ ਦਿੱਤਾ ਹੈਗਾ ਜਨਤਾ ਨੂੰ, ਸੰਗਤ ਨੂੰ ਕਿ ਇੱਥੇ ਵੱਧ ਤੋਂ ਵੱਧ ਸੰਗਤ ਜਿਹੜੀ ਹੈ ਲਗਾਤਾਰ ਪਹੁੰਚੇ, ਕਿਉਂਕਿ ਕੁਝ ਦਿਨ ਅ, ਸਮਾਂ ਹੈਗਾ ਜਿਹਦੇ ਵਿੱਚ ਥੋੜ੍ਹੇ ਦਿਨਾਂ ਦੇ ਵਿੱਚ ਜਿਹੜਾ ਇੱਥੇ ਮੂਰਤੀ ਸਥਾਪਨਾ ਵੀ ਹੋਣੀ ਹੈਗੀ ਹੈ। ਉਸ ਨੂੰ ਲੈ ਕੇ ਵੀ ਉਹਨਾਂ ਵੱਲੋਂ ਕਾਫੀ ਜਿਹੜੀਆਂ ਗੱਲਾਂ ਕੀਤੀਆਂ ਹੈਗੀਆਂ ਕਿ ਅ, ਸੰਗਤ ਨੂੰ ਵੱਧ ਤੋਂ ਵੱਧ ਜਿਹੜਾ ਇੱਥੇ ਦ- ਪਹੁੰਚਣਾ ਚਾਹੀਦਾ ਹੈਗਾ। ਜਿਹੜੀ ਬਾਹਰੋਂ ਆਈ ਹੋਈ ਸੰਗਤ ਹੈਗੀ ਹੈ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਵੀ ਇਹੀ ਹੈਗਾ ਵੀ ਅਸੀਂ ਦੂਰੋਂ ਦੂਰੋਂ ਜਿਹੜਾ ਇੱਥੇ ਪਹੁੰਚ ਕਰ ਰਹੇ ਹੈਗੇ ਆ, ਦਰਬਾਰ ਦੇ ਵਿੱਚ ਗੁਰੂ ਮਹਾਰਾਜ ਦੇ ਚਰਨੀ ਲੱਗ ਰਹੇ ਹੈਗੇ ਆ, ਤੇ ਇਹਨਾਂ ਲੋਕਾਂ ਨੂੰ, ਲੋਕਲ ਲੋਕਾਂ ਨੂੰ ਵੀ ਜਿਹੜਾ ਆ ਵੱਧ ਤੋਂ ਵੱਧ ਇੱਥੇ ਪਹੁੰਚਣਾ ਚਾਹੀਦਾ ਹੈਗਾ ਤੇ ਕੋਈ ਦਿਨ ਵਾਰ ਹੋਣਾ ਚਾਹੀਦਾ ਜਿਸ ਦਿਨ ਜਿਹੜਾ ਆ ਸੰਗਤ ਇਕੱਠੀ ਹੋਵੇ ਤੇ ਇਸ ਅ, ਗੁਰੂ ਮਹਾਰਾਜ ਦੇ ਤੇ ਤੁਲਸੀ ਮਾਤਾ ਦੇ ਜਿਹੜੇ ਗੁਣ ਗਾ ਸਕਣ। ਇੱਥੇ ਹੀ ਗੱਲਬਾਤ ਜਿਹੜੀ ਸੁਣਾਉਂਦੇ ਹਾਂ ਤੁਹਾਨੂੰ, ਇਹ ਜਿਹੜੀ ਪਿੰਡ ਦੇ ਲੋਕਾਂ ਨਾਲ ਗੱਲਬਾਤ ਹੋਈ ਹੈ, ਬਾਹਰੋਂ ਆਈ ਸੰਗਤ ਨਾਲ ਗੱਲਬਾਤ ਹੋਈ ਹੈ ਤੇ ਜਿਹੜੇ ਉੱਥੇ ਅ, ਸੇਵਾਦਾਰ ਮੁਖੀ ਸਨ ਉਹਨਾਂ ਨਾਲ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਹੇ ਹਾਂ। ਤੇ ਦੂਸਰੀ ਗੱਲ, ਸਾਡੇ ਪਿੱਛੇ ਲਗਾਤਾਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਇਹਨਾਂ ਅ, ਸੰਗਤਾਂ ਵਿੱਚ, ਮਾਤਾ ਭੈਣਾਂ ਦੇ ਵਿੱਚ ਨੱਚ ਨੱਚ ਕੇ ਜਿਹੜੀਆਂ ਆਪਣਾ ਅ, ਉਸ ਮਹਾਰਾਜ ਨੂੰ ਮਨਾਉਂਦੇ ਹੋਏ ਨਜ਼ਰ ਆ ਰਹੇ ਆ। ਤੇ ਤੁਲਸੀ ਮਾਤਾ ਦਾ ਵਿਆਹ ਜਿਹੜਾ ਆ ਬੜੇ ਹੀ ਧੂਮਧਾਮ ਦੇ ਨਾਲ, ਹਾਰ ਸ਼ਿੰਗਾਰ ਤੇ ਬੜੇ ਚਾਵਾਂ ਦੇ ਨਾਲ ਜਿਹੜਾ ਆ ਹਰ ਇੱਕ ਅ, ਜਿਹੜੀ ਉਹਨਾਂ ਵੱਲੋਂ ਵਿਧੀ ਦੇ ਨਾਲ ਜਿਹੜਾ ਕੀਤਾ ਜਾ ਰਿਹਾ ਹੈਗਾ। ਸੁਣਾਉਂਦੇ ਇਹਨਾਂ ਨਾਲ ਜੋ ਸੰਗਤਾਂ ਨਾਲ ਗੱਲਬਾਤ ਹੋਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab JK news.
ਗੋਰੀ ਗੋਰੀ ਰਾਧਾ ਦੋਨੋਂ ਨੇ ਬਾਣ ਕਿਆ ਕਰੇ ਤੁਲਸਾ, ਕਿਆ ਕਰੇ ਰਾਧਾ, ਕਿਆ ਕਰੇ ਤੁਲਸਾ, ਕਿਆ ਕਰੇ ਰਾਧਾ, ਬਾਂਸ ਦੀਆਂ ਸ਼ਾਮ।
ਚੁੰਗਟ ਦੇ ਵਿੱਚ ਸੋਹਣਾ ਚੰਨ ਚੜਿਆ। ਓਏ ਅੱਜ ਸ਼ਾਮ ਮੇਰਾ ਘੋੜੀ, ਓਏ ਅੱਜ ਸ਼ਾਮ ਮੇਰਾ ਘੋੜੀ ਚੜਿਆ, ਘੋੜੀ ਚੜਿਆ, ਸਾਨੂੰ ਚਾਅ ਚੜਿਆ। ਓ ਅੱਜ ਸ਼ਾਮ ਮੇਰਾ ਘੋੜੀ ਸ਼ਾਮ ਦੇ ਨਾਲ, ਅੱਜ ਮੈਨੂੰ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ, ਨੀ ਮੈਂ ਨੱਚਣਾ ਸ਼ਾਮ, ਅੱਜ ਮੈਨੂੰ ਨੱਚ ਲੈਣ ਦੇ। ਪੈਰਾਂ ਦੇ ਵਿੱਚ ਘੁੰਗਰੂ ਪਾ ਕੇ, ਪੈਰਾਂ ਦੇ ਵਿੱਚ ਘੁੰਗਰੂ, ਸ਼ਾਮ ਦੀ ਜੋਗਨ ਬਣ ਕੇ, ਆਪਣੀ ਸ਼ਾਮ ਦੀ ਜੋਗਨ ਬਣ ਕੇ, ਨੱਚ ਨੱਚ ਕੇ ਮਨਾਣਾ ਦਿਲਦਾਰ, ਅੱਜ ਮੈਨੂੰ ਨੱਚ ਲੈਣ ਦੇ। ਨੱਚ ਨੱਚ ਕੇ ਮਨਾਣਾ ਦਿਲਦਾਰ, ਅੱਜ ਮੈਨੂੰ ਨੱਚ ਲੈਣ ਦੇ, ਨੀ ਮੈਂ।
ਉਹ ਖੜੋਏ ਨੀ ਨਾ ਕਰਦੇ।
ਅੱਜ ਸ਼ਾਮ ਮੇਰਾ ਘੋੜੀ ਚੜਿਆ, ਘੋੜੀ ਚੜਿਆ, ਸਾਨੂੰ ਚਾਅ ਚੜਿਆ, ਘੋੜੀ ਚੜਿਆ, ਸਾਨੂੰ ਚਾਅ ਚੜਿਆ। ਓ ਅੱਜ ਸ਼ਾਮ ਮੇਰਾ ਘੋੜੀ ਚੜਿਆ, ਓ ਅੱਜ ਸ਼ਾਮ ਮੇਰਾ ਘੋੜੀ ਚੜਿਆ।
ਜੀ, ਪਹਿਲਾਂ ਤਾਂ ਰਾਮ ਰਾਮ।
ਰਾਮ ਰਾਮ।
ਬਾਬਾ ਜੀ, ਦੇਖਿਆ ਕਿ ਅੱਜ ਤੁਲਸੀ ਦਾ ਵਿਆਹ ਕੀਤਾ ਗਿਆ, ਬੜੇ ਧੂਮਧਾਮ ਨਾਲ ਕੀਤਾ ਗਿਆ।
ਅ- ਅੱਜ-
ਕਿਹੜਾ ਪਿੰਡ ਹੈਗਾ ਤੇ ਅਹ,
ਤੁਲਸੀ ਦਾ ਵਿਆਹ ਕੀਤਾ ਗਿਆ, ਬੜੀ ਧੂਮਧਾਮ ਨਾਲ ਕੀਤਾ ਗਿਆ। ਪਿੰਡ ਹੈ ਕੋਲੀਆਂ। ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਸਵਾਮੀ ਸ਼ਰਧਾਨੰਦਪੁਰੀ ਮਹਾਰਾਜ ਸ਼ਾਹਪੁਰ ਕੰਡੀ ਵਾਲੇ, ਤੇ ਅੱਜ ਉਹਨਾਂ ਦੇ ਆਸ਼ਰਮ ਦੇ ਵਿੱਚ ਦਿਹਾੜ ਮਨਾਇਆ ਗਿਆ। ਤੁਲਸੀ ਦਾ ਅੱਜ ਵਿਆਹ ਹੈ ਤੇ ਬੜਾ ਬੜਾ ਅੱਜ ਮਾਤਮ ਦਿਨ ਹੈ। ਅੱਗੇ ਤਾਂ ਅਸੀਂ ਕਹਿ ਰਹੇ ਹਾਂ ਕਿ ਇਹ ਸੰਗਤ ਆਵੇ ਤੇ ਆਪਣੇ ਦਰਬਾਰ ਦੇ ਵਿੱਚ ਦੇਖਭਾਲ ਕਰਨ ਤੇ ਆਪਣਾ ਆਸ਼ਰਮ ਸਮਝ ਕੇ ਦਰਬਾਰ ਵਿੱਚ ਆਉਣ, ਕਮੇਟੀ ਬਣਾਉਣ ਇਸ ਦਰਬਾਰ ਦੀ, ਇਸ ਦਰਬਾਰ ਦੀ ਸ਼ੋਭਾ ਕਰ- ਕਰਨ, ਸ਼ੋਭਾ ਵਧਾਉਣ, ਇਸ ਪਿੰਡ ਪਿੰਡ ਦੀ, ਆਸ਼ਰਮ ਦੀ ਸ਼ੋਭਾ ਵਧਾਉਣ। ਇਸ ਪਿੰਡ ਦੀ ਸ਼ਾਨ ਹੈ। ਨੰਗਲੀ ਭਗਵਾਨ ਦਾ ਦਰਬਾਰ ਹੈ, ਸਭ ਤੋਂ ਸ੍ਰੇਸ਼ਟ ਦੇ ਦਰਬਾਰ ਹੈ।
ਕਿੰਨਾ ਕੁ ਪਿਆਰ ਮਿਲ ਰਿਹਾ ਸੰਗਤ ਦਾ?
ਸੰਗਤ ਦਾ ਬਹੁਤ ਪਿਆਰ ਮਿਲ ਰਿਹਾ ਹੈ, ਬੜਾ ਪ੍ਰੇਮ ਮਿਲ ਰਿਹਾ ਹੈ ਸੰਗਤ ਦਾ, ਔਰ ਇੰਨਾ ਕੁ ਪਿਆਰ ਦੇ ਰਹੀ ਹੈ ਸੰਗਤ। ਇਹੀ ਇਹੀ ਆ ਰਿਹਾ, ਇਹੀ ਕਰ ਰਿਹਾ ਸਭ ਕੁਝ। ਤੇ ਮੈਂ ਇਹੀ ਕਹਿ ਰਿਹਾ ਕਿ ਚਲੋ ਕਿ ਨੰਗਲੀ ਮਹਾਰਾਜ ਦੀ ਜਿੰਨਾ ਕਿ ਇਹ ਅ, ਦਰਬਾਰ ਵਿੱਚ ਆਉਂਦੇ ਰਹਿਣਗੇ ਤੇ ਇਹ ਤੇ ਸੰਤਾਂ ਨੇ ਇੱਕ ਗੰਗਾ ਚਲਾਈ ਦੀ ਆ। ਲੋਕੀ ਅੱਠ ਸੱਤ ਤੀਰਥ ਬਾਹਰ ਕਿਰਾਇਆ ਖਰਚ ਕੇ ਜਾਂਦੇ ਆ, ਤੇ ਇਹਨੇ ਸੰਤਾਂ ਮਹਾਂਪੁਰਸ਼ਾਂ ਨੇ ਇਹਨਾਂ ਦੇ ਪਿੰਡ ਦੇ ਵਿੱਚ ਜੰਗਲ 'ਚ ਮੰਗਲ ਬਣਾ ਕੇ, ਤੇ ਜਿੱਥੇ ਸੰਤਾਂ ਦਾ ਵਾਸਾ ਉੱਥੇ ਗੰਗਾ ਵੀ ਨਾਲ ਆ ਜਾਂਦੀ ਆ। ਇਹ ਗੰਗਾ ਦਾ ਇਸ਼ਨਾਨ ਕੋਈ ਕਰਮਾਂ ਵਾਲਾ ਕਰਦਾ ਤੇ ਬਹਿਤੀ ਹੈ ਸਤਸੰਗ ਦੀ ਗੰਗਾ, ਨਹਾ ਲੋ ਜਿਸਕਾ ਜੀ ਚਾਹੇ, ਜਿਗਰ ਮੇ ਦਾਗ ਪਾਤਰ ਕਾ ਛੁਡਾਓ ਜਿਸਕਾ ਜੀ ਚਾਹੇ। ਇਸ ਕਰਕੇ ਇਸ ਗੰਗਾ ਵਿੱਚ ਇਸ਼ਨਾਨ ਉਹੀ ਕਰ ਸਕਦਾ ਕਿ ਕਰਮਾਂ ਵਾਲਾ ਭਾਗਿਆਸ਼ਾਲੀ।
ਕੀ ਨਾਮ ਆਪਣਾ?
ਸਾਡਾ ਨਾਂ ਹੈ ਨੀਲਮ।
ਅ, ਕਿੱਥੋਂ ਆਏ ਹੋ ਤੁਸੀਂ?
ਅਸੀਂ ਆਏ ਕੋਟਲੀ ਤੋਂ।
ਕੋਟਲੀ।
ਮੰਗਲਾ ਕੋਟਲੀ।
ਅ, ਕੀ ਕਹਿਣਾ ਚਾਹੋਗੇ ਇਸ ਨੂੰ?
ਹਾਂਜੀ। ਆਏ ਵਿਆਹ ਹੋਏ, ਬਹੁਤ ਅੱਛਾ ਵਿਆਹ ਹੋਇਆ। ਸਾਨੂੰ ਤੇ ਇੱਥੇ ਆਉਣੀ ਚਾਹੀਏ, ਕੰਮ ਕਾਰ ਵੀ ਠੀਕ ਚੱਲਣਾ ਚਾਹੀਏ ਆਸ਼ਰਮ 'ਚ। ਵੀ ਇੰਨਾ ਨਹੀਂ ਕਰਨਾ ਚਾਹੀਦਾ ਵੀ ਕੋਈ ਮਜਬੂਰੀ ਨਾਲ ਆਏ, ਕੋਈ ਆਪਣੀ ਖੁਸ਼ੀ ਕन्नै ਆਏ ਕੋਈ।
ਸਤਸੰਗ ਕਰੇ ਇੱਥੇ, ਸੇਵਾ ਭਾਵਨਾ ਕਰੇ, ਗੁਰੂ ਦੀ ਮਹਿਮਾ ਗਾਏ, ਅੱਛੀ ਬਾਤ ਹੈ ਜੀ। ਹਾਂ, ਪੁੰਨਿਆ ਦਾ ਪੁੰਨਿਆ ਦਿਨ ਬੰਨੇ ਦਾ ਸੀ ਇਹਨੇ। ਪਹਿਲਾਂ ਸੰਗਤ ਆਉਂਦੀ ਸੀ, ਫਿਰ ਇਹ ਵਿਚਾਰੇ ਮਹਾਰਾਜ ਠੀਕ ਨਹੀਂ ਰਹੇ, ਫਿਰ ਇਹਦੇ ਵਿੱਚ ਸੰਗਤ ਕੋਈ ਨਹੀਂ ਆਈ। ਹੁਣ ਆਸਤੇ ਆਸਤੇ ਸੰਗਤ ਆਉਣ ਡਈ ਹੈ। ਚਲੋ ਮਹਿਮਾ ਹੋਏ ਸੰਗਤ ਦੀ, ਮਹਾਰਾਜ ਦੀ, ਸੰਗਤ ਆਏ, ਸਤਸੰਗ ਕਰੇ, ਪੁੰਨੇ ਦੀ ਪੁੰਨਿਆ ਸਤਸੰਗ ਕਰੇ ਇੱਥੇ। ਅਸੀਂ ਤਾਂ ਕਹਿੰਦੇ ਖੁਸ਼ੀ ਵੀ ਹੋਏ ਸਤਸੰਗ, ਖੁਸ਼ੀ ਦੀ ਗੱਲ ਹੈ। ਇਹਦੇ ਪਿੱਛੇ ਅਸੀਂ ਵੀ ਆਵਾਂਗੇ। ਅਸੀਂ ਐਡੀ ਦੂਰੋਂ ਆਏ ਹਾਂ, ਪਠਾਨਕੋਟ ਤੋਂ ਆਏ ਹਾਂ ਅਸੀਂ।
ਕਿਸ ਤਰ੍ਹਾਂ ਦਾ ਲੱਗਾ ਅੱਜ ਤੁਹਾਨੂੰ ਜਿਹੜਾ ਨੰਗਲੀ ਵਾਲੇ ਮਹਾਰਾਜ ਦੇ ਤੁਸੀਂ ਜਾਂਦੇ ਹੋ ਉੱਥੇ, ਤੇ ਕੀ ਲੱਗਦਾ ਵੀ ਇਹ ਤੁਹਾਡੇ ਘਰ ਦੇ ਵਿੱਚ ਗੰਗਾ ਵਹਿ ਰਹੀ ਹੈ, ਲੋਕਾਂ ਨੂੰ ਇੱਥੇ ਆਉਣਾ ਚਾਹੀਦਾ ਕਿ ਨਹੀਂ?
ਸਤਸੰਗ ਹਾਂ, ਬਹੁਤ ਅੱਛਾ ਲੱਗਾ ਤੁਲਸੀ ਦਾ ਵਿਆਹ। ਹਾਂਜੀ ਹਾਂਜੀ, ਬਹੁਤ ਅੱਛਾ। ਹਾਂਜੀ ਹਾਂਜੀ, ਹਾਂ, ਅਸੀਂ ਤਾਂ ਕਹਿੰਦੇ ਹਾਂ ਗੰਗਾ ਹੀ ਹੈ। ਸਤਸੰਗ ਕਰੋ, ਰੱਬ ਦਾ ਨਾਂ ਲਓ, ਬਹੁਤ ਅੱਛਾ ਹੈ, ਅੱਛੀ ਬਾਤ ਹੈ, ਵਧੀਆ ਹੈ। ਆਪਣੀ ਮਹਿਮਾ ਹੋਏ, ਸਤਸੰਗ ਕਰੋ, ਮਾਲਕ ਦਾ ਨਾਂ ਲਵੋ, ਦੁਨੀਆ ਸੁਧਰੇ, ਸਤਸੰਗ ਮਗਰ ਚੱਲੇ, ਅਸੀਂ ਤਾਂ ਕਹਿੰਦੇ ਹਾਂ।
ਠੀਕ। ਆਪਣਾ
ਮੇਰਾ ਨਾਮ ਅੰਜਲੀ ਹੈ।
ਅੰਜਲੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਕੋਲੀਆਂ ਦੀ ਰਹਿਣ ਵਾਲੀ ਹਾਂ।
ਪ੍ਰਭਾਤ ਫੇਰੀ ਕੱਢੀ ਜਾਂਦੀ ਹੈ।
ਹਾਂਜੀ, ਇਹ ਅਸੀਂ ਸੰਗਰਾਂਦ ਤੋਂ ਸ਼ੁਰੂ ਕੀਤੀ। ਇਸ ਮਹੀਨੇ ਜੋ ਮਹਾਤਮੀ ਮਹੀਨਾ ਹੁੰਦਾ ਨਾ, ਇਸ ਮਹੀਨੇ 'ਚ ਜਦੋਂ ਇਹ ਹਰ ਸਾਲ ਅਸੀਂ ਪਿਛਲੇ ਸਾਲ ਤੋਂ ਸ਼ੁਰੂ ਕਰੇ ਕਰਨੇ ਆ ਇਹ ਕੰਮ।
ਜੀ।
ਪਿਛਲੇ ਸਾਲ ਤੋਂ ਅਸੀਂ ਇਹ ਪ੍ਰਭਾਤ ਫੇਰੀ ਕੱਢੇ ਕਰਨੇ ਆ।
ਕਿੰਨੀ ਕੁ ਸੰਖਿਆ
ਜ਼ਿਆਦਾ ਨਹੀਂ ਤੇ ਤੀਹ ਪੈਂਤੀ ਜਨਾਨੀਆਂ ਜਿਹੜੀਆਂ ਸਾਡੀਆਂ ਆਪਣੀਆਂ ਭੈਣਾਂ ਹੈ, ਜੋ ਸਾਡੀ ਸਤਸੰਗ ਮੰਡਲੀ ਵਿੱਚੋਂ ਸਾਰੀਆਂ ਆਉਂਦੀਆਂ।
ਵਿਆਹ ਤੁਹਾਡੇ ਵੱਲੋਂ ਸਰ ਕਿੱਦਾਂ
ਹਾਂਜੀ ਹਾਂਜੀ, ਬਹੁਤ ਅੱਛਾ ਮਹਿਸੂਸ ਕੀਤਾ ਗਿਆ, ਕਿਉਂਕਿ ਮੈਨੂੰ ਇਸ ਪਿੰਡ ਵਿੱਚ ਵੀ ਹੋਏ ਦੇ ਗਿਆਰਾਂ ਬਾਰਾਂ ਸਾਲ ਹੋ ਗਏ ਆ, ਅਜੇ ਤੱਕ ਮੈਂ ਕਦੇ ਨਹੀਂ ਦੇਖਿਆ ਇੱਦਾਂ ਦਾ ਕੁਛ ਵੀ ਹੈ ਕਿ ਮਤਲਬ ਕੁਛ ਸਤਸੰਗ ਜਾਂ ਕੁਛ ਵੀ ਹੈ। ਹੁਣ ਇਹ ਹੈ ਕਿ ਅਗਲੀਆਂ ਭੈਣਾਂ ਜਿਹੜੀਆਂ ਹੈ, ਉਹ ਅੱਗੇ ਰੁਚੀ ਰੱਖਦੀਆਂ ਇਸ ਕੰਮ ਵਿੱਚ ਕਿ ਅਸੀਂ ਇੱਦਾਂ ਕਰੀਏ, ਭਗਵਾਨ ਦਾ ਨਾਮ ਲਈਏ। ਅਸੀਂ ਵੀ ਉਹਨਾਂ ਨਾਲ ਚੱਲਦੇ ਹਾਂ, ਅਸੀਂ ਵੀ ਉਹਨਾਂ ਦਾ ਸਾਥ ਦਿੰਦੇ ਹਾਂ। ਸਾਨੂੰ ਬੜਾ ਅੱਛਾ ਲੱਗਿਆ ਤੁਲਸੀ ਦਾ ਵਿਵਾਹ ਦੇਖ ਕੇ। ਅਸੀਂ ਸੋਚਦੇ ਹਾਂ ਕਿ ਅਸੀਂ ਦੇਖਿਆ ਜਿੱਦਾਂ ਕਿੱਦਾਂ ਸਾਨੂੰ ਦੇਖ ਕੇ ਹੋਰ ਅੱਗੇ ਵਧਣ, ਅੱਗੇ ਹੋਰ ਯਾਨੀ ਕਿ ਜਿਹੜੀ ਜੋ ਵੀ ਹੈ ਭੈਣਾਂ ਹੈ ਰਲਣ ਸਾਡੇ ਨਾਲ, ਅੱਗੇ ਹੋਰ ਤੋਂ ਜ਼ਿਆਦਾ ਵਾਧਾ ਹੋਵੇ।
ਨਹੀਂ ਹੈ
ਹਾਂਜੀ, ਕਮੀਆਂ ਤਾਂ ਸਾਨੂੰ ਇਹ ਦੇਖਣ ਨੂੰ ਮਿਲੀਆਂ ਕਿ ਜਿੱਦਾਂ ਇਹ ਮਹਾਤਮਾ ਜੀ ਹੈ, ਇਹ ਇਕੱਲੇ ਰਹਿੰਦੇ ਆ ਇੱਥੇ, ਠੀਕ ਹੈ ਨਾ। ਹੁਣ ਇਹ ਉਹ ਵੀ ਸਿਆਣੇ ਗਏ ਆ, ਇਹਨਾਂ ਕੋਲ ਕੰਮ ਕਾਰ ਨਹੀਂ ਹੁੰਦਾ। ਅਤੇ ਇਹ ਹੈ ਕਿ ਸਾਡੀਆਂ ਭੈਣਾਂ ਜਿੱਦਾਂ ਆਪਣਾ ਕੰਮ ਕੁਮ ਖਤਮ ਕਰਕੇ ਥੋੜ੍ਹਾ ਆ ਕੇ ਇਹਨਾਂ ਦੀ ਵਿਚਾਰਿਆਂ ਦੀ ਥੋੜ੍ਹੀ ਮਤਲਬ ਅੰਦਰ ਦੀ ਸਾਫ਼ ਸਫਾਈ, ਜਿੱਦਾਂ ਕ ਰੂਮ ਵਗੈਰਾ ਜਾਂ ਬਾਥਰੂਮ ਫਲੈਸ਼, ਜਾਂ ਜਿੱਦਾਂ ਹੁਣ ਬੋਲੇ ਕਿਤੇ ਕਿ ਮੂਰਤੀ ਸਥਾਪਨਾ ਕਰਨੀ ਹੈ, ਉਹਦੇ ਵਾਸਤੇ ਕੋਈ ਵੀ ਮਤਲਬ ਥੋੜ੍ਹਾ ਟਾਈਮ ਨਿਕਾਲ ਕੇ ਦੋ ਦੋ ਚਾਰ ਚਾਰ ਜਣ ਕੇ ਜਿੱਦਾਂ ਵੀ ਆ ਸਕੇ ਅਤੇ ਇੱਥੇ ਦੀ ਸਫਾਈ ਕਰੇ, ਯਾਨੀ ਕਿ ਇੱਥੇ ਦੀ ਰੌਣਕ ਵਧਾਏ। ਜਿੱਦਾਂ ਕਿ ਕੋਈ ਵੀ ਆਏ ਦੂਸਰੋਂ ਬਾਹਰੋਂ ਦੇਖਣ ਵਾਲਾ, ਉਹ ਆ ਕੇ ਇਹ ਦੇਖੇ ਕਿ ਦੇਖੋ ਕਿੰਨਾ ਸੋਹਣਾ ਸਾਡੇ ਕੋਲੀਆਂ ਹੈ ਕਿ ਕੋਈ ਹੋਰ ਹੈ। ਇੱਥੇ ਕੁਛ ਇੱਦਾਂ ਦਾ ਹੈ ਨਹੀਂ, ਇੱਕ ਸ਼ਿਵ ਜੀ ਦਾ ਮੰਦਰ ਹੈ, ਉਹ ਵੀ ਉੱਥੇ ਮਤਲਬ ਇੱਕ ਰੋਡ ਦੇ ਕਿਨਾਰੇ ਹੈ। ਚੱਲ ਇੱਥੇ ਜਗ੍ਹਾ ਬਣ ਜਾਏਗੀ, ਚੱਲ ਸਾਡੇ ਲੇਡੀਜ਼ ਵਾਸਤੇ ਅੱਛਾ ਹੋ ਜਾਏਗਾ ਕਿ ਅਸੀਂ ਇੱਥੇ ਆਉਣਗੀਆਂ, ਸਤਸੰਗ ਕੀਰਤਨ ਕਰਨਗੀਆਂ, ਭਗਵਾਨ ਦਾ ਨਾਂ ਲੈਣਗੀਆਂ, ਠੀਕ ਹੈ। ਹਾਂਜੀ, ਅੱਜ ਅਸੀਂ ਤੁਲਸੀ ਦਾ ਵਿਆਹ ਜਿਹੜਾ ਹੈ ਉਹ ਕੀਤਾ ਹੈ, ਠੀਕ ਹੈ। ਉਸ ਤੋਂ ਇਲਾਵਾ ਅਸੀਂ ਅੱਜ ਸਤਸੰਗ ਕੀਰਤਨ ਕਰਾਂਗੇ, ਹੋਰ ਕੁਛ ਨਹੀਂ। ਬਸ ਇਹੀ ਹੈ ਕਿ ਅਸੀਂ ਇਹ ਸੋਚਾਂਗੇ ਕਿ ਹਾਈ ਹਰ ਸਾਲ ਅੱਗੇ ਤੋਂ ਅੱਗੇ ਬੜੀਏ।
ਜਿਹੜੇ ਬਣੇ ਜਾਂਦੇ ਹਾਂ ਅੱਗੇ ਵਾਲਾ ਅੱਜ ਕੀ ਬਣਾਇਆ ਗਿਆ?
ਹਾਂਜੀ ਜੀ, ਹਾਂਜੀ ਹਾਂਜੀ ਹਾਂਜੀ, ਪਕਵਾਨ ਵਾਸਤੇ ਆਲੂ ਬਣਾਏ ਆ, ਬਾਕੀ ਫਰੂਟ ਵਗੈਰਾ ਹੈਗੇ ਆ ਅਤੇ ਚਾਹ ਚੂਹ ਦਾ ਪ੍ਰੋਗਰਾਮ ਉਹਨਾਂ ਨੇ ਬਣਾਇਆ ਹੈ, ਮਹਾਤਮਾ ਜੀ ਨੇ ਕੀਤਾ ਹੈ। ਸਾਡੇ ਵੱਲੋਂ ਤਾਂ ਅਜੇ ਤੱਕ ਕੋਈ ਸੇਵਾ ਨਹੀਂ ਪਈ। ਮੈਂ ਨਹੀਂ ਝੂਠ ਬੋਲਦੀ ਕਿ ਅਸੀਂ ਸੇਵਾ ਪਾਈ ਆ, ਅਸੀਂ ਇਹ ਕੀਤਾ, ਇਹ ਕੀਤਾ, ਇਹ ਇੱਦਾਂ ਦਾ ਕੁਛ ਨਹੀਂ, ਇਹ ਸਭ ਕੁਛ ਮਤਲਬ ਇਹ ਤਾਂ ਮਹਾਤਮਾ ਨੇ ਕੀਤਾ ਵਿਚਾਰੇ ਨੇ।
ਨਹੀਂ, ਮੈਂ ਪੁੱਛਿਆ ਹੀ ਨਹੀਂ ਤੁਹਾਨੂੰ ਸੇਵਾ ਭਾਈ ਕੌਣ ਕੀ ਹੋਈ ਨਾ ਬਣਾਇਆ।
ਕੇ ਮੈਸੇਜ ਆਹੀ ਇਹੀ ਦੇਣਾ ਚਾਹਾਂਗੇ ਕਿ ਜਿਹੜੇ ਬਾਹਰ ਦੇ ਵੀ ਹੈ ਔਰ ਖਾਸ ਕਰ ਆਪਣੇ ਪਿੰਡ ਦੇ ਜਿਹੜੇ ਹੈ ਨਾ, ਕਿ ਉਹ ਜ਼ਿਆਦਾ ਤੋਂ ਜ਼ਿਆਦਾ ਇੱਥੇ ਆਉਣ ਦੀ ਕੋਸ਼ਿਸ਼ ਕਰੇ, ਜ਼ਿਆਦਾ ਤੋਂ ਜ਼ਿਆਦਾ ਟਾਈਮ ਨਿਕਾਲ ਕੇ।
ਚਲੋ ਕੋਈ ਨਹੀਂ, ਕੀ ਮੈਸੇਜ?
ਇਹ ਸੇਵਾ ਹੈ। ਹੁਣ ਤੁਸੀਂ ਦੇਖੋ ਕਿੰਨੀ ਵੱਡੀ ਆਫਤ ਆਈ ਸਾਡੇ ਵਾਸਤੇ, ਪਾਣੀ ਦੀ ਆਫਤ ਆਈ ਹੈ ਨਾ, ਤਾਂ ਉਹ ਸਿਰਫ ਅਸੀਂ ਕਿਹਦੇ ਪਿੱਛੇ ਵਸੇ? ਇੱਕ ਇੱਕ ਕੋਈ ਪਿੰਡ ਵਿੱਚ ਕੋਈ ਇੱਕ ਵੀ ਹੋਏਗਾ ਕਿ ਜਿਹਦੇ ਪਿੱਛੇ ਜਿਹਨੇ ਕਿ ਭਗਵਾਨ ਦਾ ਨਾਮ ਲਿਆ ਕਿ ਉਹਦੇ ਪਿੱਛੇ ਸਾਰੇ ਜਾਣੀ ਕਿ ਬਚ ਗਏ। ਮੈਂ ਸੋਚਦੀ ਕਿ ਸਾਰੇ ਭਗਵਾਨ ਦਾ ਨਾਂ ਇੱਥੇ ਆ ਕੇ ਲੈਣ ਔਰ ਮਹਾਤਮਾ ਜੀ ਨਾਲ ਰਲਣ, ਔਰ ਵੀ ਕੋਈ ਵੀ ਜਿਹੜੀਆਂ ਭੈਣਾਂ ਜਿਹੜੀਆਂ ਸਾਰੀਆਂ ਆਉਣ ਇੱਥੇ ਭਗਵਾਨ ਦਾ ਨਾਂ ਲੈ ਕੇ ਅਤੇ ਆਪਣਾ ਜੀਵਨ ਸਫਲ ਕਰੇ, ਠੀਕ ਹੈ ਨਾ।
ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਅਸੀਂ ਜੇ ਐਂਡ ਕੇ ਚੋਂ ਆਏ ਹਾਂ, ਨਗਰੀ ਦੇ ਨਾਲ ਇੱਕ ਸਾਡਾ ਗਰਾਂ ਹੈ ਪੰਮਵਾਲ ਜੀ। ਅਸੀਂ ਤਾਂ ਕਾਫੀ ਦੇਰ ਦੇ, ਮੇਰੇ ਖਿਆਲ ਨਾਲ ਪਤਾ ਨਹੀਂ, ਜ਼ਿਆਦਾ ਨਹੀਂ ਤਾਂ ਕੋਈ ਪੱਚੀ ਪੱਚੀ ਤੀਹ ਸਾਲ ਦੇ ਅਸੀਂ ਇੱਥੇ ਆਉਂਦੇ ਪਏ ਹਾਂ ਹਾਂਜੀ। ਅਸੀਂ ਆਉਂਦੇ ਹਾਂ ਅਤੇ ਇਹਨਾਂ ਲਈ ਨਹੀਂ ਆਉਂਦੇ, ਅਸੀਂ ਤਾਂ ਆਉਂਦੇ ਹਾਂ ਤਾਂ ਆਪਣੇ ਲਈ। ਜੇ ਆਵਾਂਗੇ ਤਾਂ ਸਾਨੂੰ ਕੁਝ ਮਿਲੇਗਾ ਇੱਥੇ, ਕੁਛ ਵਧੇਗਾ, ਪ੍ਰੋਗਰੈਸ ਹੋਏਗੀ ਅਤੇ ਇਹਦੇ ਨਾਲ ਹੀ ਸਭ ਕੁਛ ਅੱਗੇ ਵਾਸਤੇ ਵੀ ਰੌਣਕ ਵਧੇਗੀ। ਅਸੀਂ ਨਹੀਂ ਆਓਗੇ ਤਾਂ ਹੋਰ ਕੌਣ ਆਏਗਾ ਇੱਧਰ? ਆਓਗੇ ਤਾਂ ਅਸੀਂ ਆਪਣੇ ਲਈ ਆਵਾਂਗੇ ਤਾਂ ਕੁਛ ਕੁਛ ਨਾ ਕੁਛ ਲੈ ਕੇ ਜਾਵਾਂਗੇ ਇੱਥੋਂ, ਕੁਛ ਨਾ ਕੁਛ। ਇਹਨਾਂ ਦਾ ਸਭ ਕੁਝ ਆਸ਼ੀਰਵਾਦ ਚਾਹੀਦਾ, ਇਹਨਾਂ ਦੇ ਆਸ਼ੀਰਵਾਦ ਨਾਲ ਹੀ ਸਭ ਕੁਛ ਹੈ। ਅਤੇ ਅਸੀਂ ਆਵਾਂਗੇ ਨਹੀਂ ਤਾਂ ਫਿਰ ਇੱਥੇ ਵੀ ਕੀ ਹੋਣਾ? ਦੇਖੋ ਜੀ, ਦਰਅਸਲ ਅਸੀਂ ਦੇਖਿਓ ਨਾ, ਅਸੀਂ ਤਾਂ ਏਡੀ ਦੂਰੋਂ ਬਾਹਰੋਂ ਆਉਣਾ ਹੁੰਦਾ ਅਤੇ ਜੇ ਲਾਗੇ ਵਾਲੇ ਨੇ ਪਹਿਲਾਂ ਤਾਂ ਫਰਜ਼ ਬਣਦਾ ਉਹਨਾਂ ਦਾ, ਉਹਨੇ ਆਉਣਾ ਚਾਹੀਦਾ ਇੱਥੋਂ। ਅਸੀਂ ਤਾਂ ਇੱਥੋਂ ਵੀਹ ਪੰਜੀ ਕਿਲੋਮੀਟਰ ਤੋਂ ਅਸੀਂ ਆਉਂਦੇ ਹਾਂ। ਇੱਥੋਂ ਦਾ ਸਾਨੂੰ ਤਾਂ ਕੋਈ ਇਸ ਪਿੰਡ ਦਾ ਕੋਈ ਲੱਭਦਾ ਨਹੀਂ। ਪਤਾ ਨਹੀਂ ਇਹਨਾਂ ਨੂੰ ਲੋਕਾਂ ਦੀ ਕੋਈ ਸੰਗਤ ਇੱਧਰ ਕੋਈ ਸੋਚ ਨਹੀਂ ਹੈ ਜਾਂ ਕੋਈ ਉਹਦੀ ਕੋਈ ਕਿਰਪਾ ਨਹੀਂ ਹੈ ਜਾਂ ਆਪਣੇ ਕੰਮ 'ਚ ਆਪਣੀ ਆਪਣੇ ਲਈ ਤਾਂ ਆਦਮੀ ਸਾਰੀ ਉਮਰ ਲੱਗਿਆ ਹੀ ਰਹਿੰਦਾ, ਆਪਣੇ ਵਾਸਤੇ ਹੀ, ਆਪਣੇ ਮੁਫਾਦ ਵਾਸਤੇ, ਆਪਣੀ ਦੌੜ ਵਾਸਤੇ। ਅਤੇ ਜੇ ਇਹਨਾਂ ਦਾ ਹੀ ਸਭ ਕੁਛ ਇਹਨਾਂ ਵਾਸਤੇ, ਅਸੀਂ ਨਹੀਂ ਆਏ, ਇੰਨਾ ਖਰਚ ਕੀਤੇ ਦਾ ਮਹਾਰਾਜ ਨੇ, ਕਿਤੇ ਜਨਤਾ ਨੇ ਰਲੀ ਮਿਲੀ ਕਿਤੇ ਐਡਾ ਵੱਡਾ ਮੰਦਰ ਬਣਾਏ ਦਾ, ਅਸੀਂ ਆਵਾਂਗੇ ਨਹੀਂ ਤਾਂ ਸਾਡੇ ਵੀ ਕੀ ਭਲਾ ਹੋਣਾ? ਅਸੀਂ ਆਵਾਂਗੇ ਤਾਂ ਇਹਨਾਂ ਦਾ ਭਲਾ, ਸਭਨਾ ਦਾ ਭਲਾ, ਸਭ ਦਾ ਭਲਾ। ਅਸੀਂ ਤਾਂ ਇਹ ਚਾਹੁੰਦੇ ਹਾਂ ਸਭਨਾਂ ਲੋਕਾਂ ਆਉਣਾ ਚਾਹੀਦਾ, ਦਿਨ ਵਾਰ ਇੱਕ ਬੰਨ੍ਹਣਾ ਚਾਹੀਦਾ, ਉਹਦੇ ਨਾਲ ਇੱਕ ਦਿਨ ਮਿੱਥੇ ਮਿੱਥੇ ਦਾ ਹੋਵੇ। ਸਾਰੇ ਅੱਗੇ ਕਮੇਟੀ ਬਣੀ ਦੀ ਸੀ ਇੱਥੇ, ਕਮੇਟੀ ਬਣੀ ਦੀ ਸੀ, ਕਮੇਟੀ ਪੂਰੇ ਮੈਂਬਰ ਬਣੇ ਦੇ, ਉਹਦੇ ਮਹੀਨੇ ਮਹੀਨੇ ਕੋਈ ਕਲੈਕਸ਼ਨ ਵੀ ਆਪਣੀ ਥੋੜ੍ਹੀ ਬਹੁਤੀ ਹੁੰਦੀ ਸੀ। ਅਤੇ ਸਾਡੇ ਬਮਿਆਲ ਤੋਂ ਸੂਬੇਦਾਰ ਸਾਹਿਬ ਆਉਂਦੇ ਨੇ, ਇਹਦੇ ਕੰਨੈ ਬੜੀ ਰੌਣਕੀ। ਅਤੇ ਹੁਣ ਜਿਸ ਤਰ੍ਹਾਂ ਇਹ ਸਿਆਣੇ ਹੋਆ ਦੇ ਅਤੇ ਇਹਨਾਂ ਲੋਕਾਂ ਵੀ ਨਾਲ ਦੇਖਣਾ ਚਾਹੀਦਾ। ਜੇ ਬਾਹਰਾਂ ਦੇ ਅਸੀਂ ਆਉਂਦੇ ਹਾਂ, ਇਹਨੇ ਵੀ ਆਉਣਾ ਚਾਹੀਦਾ। ਭਈ ਇਹ ਬੜੇ ਘੱਟ ਲੋਕ ਸੋਚ ਹੈ ਇੱਥੇ, ਅਤੇ ਨਹੀਂ ਤਾਂ ਲਾਗੋਂ ਦੇ ਆਉਣਾ, ਅਸੀਂ ਪੰਜੀ ਤੀਹ ਕਿਲੋਮੀਟਰ ਉੱਪਰੋਂ ਆ ਜਾਂਦੇ ਹਾਂ ਅਤੇ ਇੱਥੋਂ ਲਾਗੇ ਦਾ ਨਹੀਂ ਕੋਈ ਆਉਂਦਾ। ਇਹ ਤਾਂ ਸਾਡੀ ਕਿਸਮਤ ਮਾੜੀ ਹੈ ਜੇ ਅਸੀਂ ਨਾ ਆਈਏ। ਆਵਾਂਗੇ ਤਾਂ ਕੁਛ ਲੈ ਕੇ ਜਾਵਾਂਗੇ, ਅਸੀਂ ਕੀ ਦੇ ਕੇ ਜਾਣਾ ਇੱਥੇ?